ਘਰਿਆਲਾ ਪਿੰਡ ਦੀਆਂ ਤਸਵੀਰਾਂ ਨੇ ਮਿੱਤਰੋ, ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੇ ਨਾਲ ਭਰਿਆ ਹੋਇਆ ਪੂਰਾ ਗਰੀਬ ਪਰਿਵਾਰਾਂ ਦਾ ਵਿਹੜਾ। ਇਸ ਵਿਹੜੇ ਦੇ ਵਿੱਚੋਂ ਪਾਣੀ ਜਾਣਾ ਤਾਂ ਛੱਪੜ ਵੱਲ ਨੂੰ ਚਾਹੀਦਾ ਸੀ, ਪਰ ਛੱਪੜ ਦਾ ਪਾਣੀ ਵੀ ਇਹਨਾਂ ਘਰਾਂ ਦੇ ਵਿੱਚ ਆ ਵੜਦਾ ਹੈ। ਇੱਕ ਪਾਸੇ ਸਰਕਾਰ ਦਾਅਵਾ ਕਰਦੀ ਹੈ ਕਿ ਅਸੀਂ ਤਾਂ ਪਹਿਲੇ ਸਾਲ ਤੋਂ ਹੀ ਗਲੀਆਂ ਨਾਲੀਆਂ ਪੱਕੀਆਂ ਕਰ ਦਿੱਤੀਆਂ, ਪਰ ਦੂਜੇ ਪਾਸੇ ਇਹ ਘਰਿਆਲੇ ਪਿੰਡ ਦੇ ਲੋਕ ਨਰਕ ਭਰੀ ਜ਼ਿੰਦਗੀ ਗੁਜ਼ਾਰ ਰਹੇ ਨੇ। ਬੱਚੇ ਸਕੂਲ ਜਾਂਦੇ ਨੇ, ਉਹ ਵੀ ਡਿੱਗ ਪੈਂਦੇ ਨੇ, ਤੇ ਜੇ ਕਿਸੇ ਬਜ਼ੁਰਗ ਨੇ ਕਿਤੇ ਦਵਾਈ ਬੂਟੀ ਲੈਣ ਜਾਣਾ ਹੋਵੇ ਤਾਂ ਉਹਨੂੰ ਵੀ ਚੁੱਕ ਕੇ ਮੋਢਿਆਂ ਤੇ ਤਾਂ ਫੇਰ ਸੜਕ ਤੱਕ ਲੈ ਕੇ ਜਾਣਾ ਪੈਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਛੱਪੜ ਦੇ ਪਾਣੀ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਇਸ ਵਿਹੜੇ ਦੇ ਵਿੱਚ ਫੈਲ ਰਹੀਆਂ ਨੇ। ਸੋ ਪਿੰਡ ਵਾਲਿਆਂ ਵੱਲੋਂ ਸਰਕਾਰ ਨੂੰ ਗੁਹਾਰ ਲਾਈ ਗਈ ਹੈ ਕਿ ਵੋਟਾਂ ਤਾਂ ਲੈ ਜਾਂਦੇ ਹੋ, ਪਰ ਸਾਡੇ ਕਾਰਜ ਕੌਣ ਕਰੂਗਾ? ਪਿੰਡ ਵਾਲੇ ਨਿਰਾਸ਼ ਨਜ਼ਰ ਆਏ। ਕੀ ਕਿਹਾ ਪਿੰਡ ਵਾਲਿਆਂ ਨੇ, ਆਜੋ ਤੁਹਾਨੂੰ ਵੀ ਸੁਣਾਉਂਦੇ ਹਾਂ।
ਮਾਤਾ ਜੀ?
ਰਾਜ ਕੌਰ।
ਕਿਹੜਾ ਪਿੰਡ ਹੈ?
ਘਰਿਆਲਾ।
ਕੀ ਮੁਸ਼ਕਲ ਕੀ ਤੁਹਾਨੂੰ?
ਮੁਸ਼ਕਲ ਆ, ਵੇਖ ਲਓ ਕੀ ਹਾਲਤ ਆ, ਸਾਡੇ ਘਰਾਂ ਤੱਕ ਪਾਣੀ ਗਿਆ, ਗੋਡੇ ਗੋਡੇ ਐਡੇ ਐਡੇ ਸੁੰਡੇ ਚੱਲੇ ਆ। ਹੈਂ? ਤੇ ਵੋਟਾਂ ਲੈਣ ਨੂੰ ਆ ਜਾਂਦੇ ਆ ਤੇ ਮੁੜ ਕੇ ਸਾਡੀ ਬਾਤ ਨਹੀਂ ਕੋਈ ਪੁੱਛਦੇ।
ਜੀ।
ਐਤਕੀ ਫਿਰ ਅਸੀਂ ਵੋਟ ਹੀ ਨਹੀਂ ਕਿਸੇ ਨੂੰ ਦੇਣੀ।
ਇਹ ਕੀ ਵੋਟ ਹੀ ਨਹੀਂ ਪਾਉਣੀ?
ਹਾਂ, ਫਿਰ ਪਾਉਣੀ ਨਹੀਂ ਕਾਹਦੀ ਫਿਰ ਅਸੀਂ?
ਨਹੀਂ, ਇਹਦੇ ਵਾਸਤੇ
ਅਸੀਂ ਜੇ ਡੁੱਬਣ ਡਏ ਆ ਤੇ ਫਿਰ ਅਸੀਂ ਕਾਹਦੀਆਂ ਪਾਉਣੀਆਂ?
ਇਹਦੇ ਵਾਸਤੇ ਕਿਸੇ ਮੈਂਬਰ ਸਰਪੰਚ ਨੂੰ ਤੁਸੀਂ ਮਿਲੇ ਵੀ ਸਾਡਾ ਕੋਈ ਰਾਹ ਬਣਾ ਕੇ ਦਿਓ?
ਇੱਥੇ ਆਏ ਸਾਲ ਜਦੋਂ ਵੀ ਵੋਟਾਂ ਪੈਂਦੀਆਂ, ਉਦੋਂ ਹੀ ਆਖ ਕੇ ਜਾਂਦੇ, ਤੁਹਾਡੀਆਂ ਆਹ ਗਲੀਆਂ ਬਣਾ ਦਿੰਦੇ ਆ, ਤੁਹਾਡਾ ਚੌਕ ਬਣਾ ਦਿੰਦੇ ਆ, ਇੱਥੇ ਤੁਹਾਡਾ ਜਗਰਾਤਾ ਹੋਇਆ ਕਰੂ, ਟੀਨ ਪਾ ਦਿੰਦੇ ਆ। ਉਹ ਛੱਪੜ ਕੰਢੇ ਆਂਦੇ ਸੀ ਵੀ ਤੁਹਾਡੀਆਂ ਕੰਧਾਂ ਕਰ ਦਿੰਦੇ ਆ। ਕੋਈ ਮਸਲਾ ਹੱਲ ਨਹੀਂ ਕਿਸੇ ਨੇ ਕੀਤਾ।
ਕੋਈ ਮਸਲਾ ਨਹੀਂ। ਕਿੰਨੇ ਚਿਰ ਤੋਂ ਇਸ ਤਰ੍ਹਾਂ ਹੀ ਆ? ਕਿੰਨੇ ਚਿਰ ਤੋਂ?
ਜਿਉਂ ਲੱਗੇ ਵੋਟਾਂ ਪਾਉਣ, ਉਦੋਂ ਦਾ ਹੀ ਇਹੋ ਕੁਛ।
ਉਦੋਂ ਦਾ ਇਦਾਂ ਹੀ ਆ। ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਵੇਖ ਲਓ ਜੀ, ਇਹੋ ਹੀ ਆ ਹਾਲ, ਕੋਈ ਨਹੀਂ ਗਰੀਬਾਂ ਦਾ। ਛੱਪੜ ਭਰਿਆ ਪਿਆ, ਪਾਣੀ ਐ ਵਾਪਸ ਤੁਰਿਆ ਆਉਂਦਾ, ਘਰਾਂ 'ਚ ਵੜਿਆ, ਵੇਖ ਲਓ ਕੀ ਹਾਲ।
ਪਰ ਸਰਕਾਰ ਤੇ ਕਹਿੰਦੀ ਅਸੀਂ ਸ਼ੁਰੂ ਤੋਂ ਹੀ ਗਲੀਆਂ ਨਾਲੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ।
ਜਦੋਂ ਸਾਡੀਆਂ ਨਹੀਂ
ਹਾਲ ਵਾ ਇੱਥੇ, ਇਹੋ ਹੀ ਡੁੱਬਣ ਡਈ ਦੁਨੀਆ, ਨਿਆਣੇ ਸਿਆਣੇ ਲੰਘਦੇ ਆ। ਅਸੀਂ ਤੇ ਆਹਨੇ ਆ, ਨਿਆਣੇ ਸਿਆਣੇ ਦੀ ਸੱਟ ਪਿੱਟ ਲੱਗ ਜੂਗੀ ਤੇ ਕੌਣ ਇੱਥੇ ਵਾਲੀ ਵਾਰਸ ਵਾ? ਇੱਥੇ ਕੋਈ ਨਹੀਂ ਵਾਲੀ ਵਾਰਸ। ਨਿਆਣਿਆਂ ਨੂੰ ਜੇ ਕੁਝ ਹੋ ਜਾਏ ਤੇ ਮਾਂ ਪਿਓ ਨੂੰ ਹੀ ਆ ਜੋ ਕੁਝ ਵਾ। ਬਿਲਕੁਲ। ਇੱਥੇ ਕੋਈ ਸਰਕਾਰ ਨਹੀਂ ਸਾਡੀ ਸੁਣਦੀ ਵੀ ਕੋਈ। ਕਿਸੇ ਨੂੰ ਕੋਈ ਵੋਟਾਂ ਲੈ ਜਾਂਦੇ, ਵੋਟਾਂ ਵਾਲੇ ਕੋਈ ਭੈਣ ਭਰਾ ਆ ਜਾਂਦਾ, ਤੁਹਾਡੀ ਉਹ ਸਹੂਲਤ ਕਰਾਂਗੇ, ਆਹ ਕਰਾਂਗੇ, ਮੁੜ ਕੇ ਤਾਂ ਕੋਈ ਪੁੱਛਦਾ ਵੀ ਨਹੀਂ ਇੱਥੇ।
ਕਿੰਨੇ ਕੁ ਘਰ ਜੁੜਦੇ ਇਸ ਗਲੀ ਨੂੰ?
ਹੋਣੇ ਵਾਹਵਾ ਹੀ ਘਰ ਭਾਜੀ ਹੋ ਜਾਣੇ ਇੱਥੇ। ਇਸ ਗਲੀ ਨੂੰ ਵਾਹਵਾ ਹੀ ਘਰ ਹੋ ਜਾਂਦੇ, ਕੋਈ ਨਹੀਂ ਸਹੂਲਤ ਦਿੰਦਾ ਵੀ ਇੱਥੇ।
ਹੁਣ ਕੀ ਮੰਗ ਕਰਦੇ
ਸਾਡੇ ਵਰਗੀਆਂ ਬੀਬੀਆਂ ਖਰੇ ਕਿਸ ਤਰ੍ਹਾਂ ਕਮਾ ਕੇ ਖਾਂਦੀਆਂ ਫਿਰਦੀਆਂ।
ਹੁਣ ਮੰਗ ਕੀ ਕਰਦੇ ਜੇ?
ਮੰਗ ਸਾਡੀ ਇਹ ਭਈ ਸੋਹਣਾ ਲੰਘ ਕੇ ਸੋਹਣਾ ਇੱਥੇ ਜਿਹੜਾ ਕੋਈ ਆਉਂਦਾ ਭੈਣ ਭਰਾ, ਤੁਹਾਡਾ ਇੱਥੇ ਕੋਈ ਨਹੀਂ ਲੰਘਦਾ।
ਆਉਂਦਾ ਤੇ ਤਾਂ ਵੀ ਇੰਨਾ ਬੁਰੇ ਲੱਗੀਦਾ, ਕਿਤੇ ਵਿੱਚ ਡਿੱਗ ਪੈਣ ਪ੍ਰਾਹੁਣੇ। ਮੋਟਰਸਾਈਕਲ ਤੇ।
ਜਿਹੜਾ ਬਜ਼ੁਰਗਾਂ ਤਾਂ ਅਸਲੋਂ ਹੀ ਨਾ ਐਡੇ ਆ, ਨਰਕ 'ਚ ਕਿਸ ਤਰ੍ਹਾਂ ਬਜ਼ੁਰਗ ਲੰਘਣਗੇ? ਸਾਡੇ ਵਰਗੇ ਤਾਂ ਨੌਜਵਾਨ ਭੱਜ ਨੱਸ ਕੇ ਡਿੱਗ ਜਾਏ, ਲੰਘ ਜਾਂਦੇ, ਜਿਹੜੇ ਬਜ਼ੁਰਗ ਆ ਉਹ ਕਿਸ ਤਰ੍ਹਾਂ ਲੰਘਣਗੇ? ਬਜ਼ੁਰਗਾਂ ਵਾਸਤੇ ਬੜੀ ਆਵਾਜਾਈ ਇੱਥੇ।
ਜੀ।
ਆਹ ਵੇਖੋ ਤੁਸੀਂ ਵੀ ਸਿਆਣੇ ਵੇਖਣ ਡਏ ਕੀ ਹਾਲ ਇੱਥੇ ਨਰਕ ਪਈ ਆ। ਕੋਈ ਹਾਲ ਨਹੀਂ ਇੱਥੇ ਸਾਡਾ, ਅਸੀਂ ਡੁੱਬਣ ਡਏ ਆ, ਐਤਕੀਂ ਵੋਟ ਨਹੀਂ ਕਿਸੇ ਨੂੰ ਪਾਉਣੀ ਵੀ।
ਜੀ।
ਸਾਡੀ ਵੋਟ ਜੇ ਆਹ ਸਹੂਲਤ ਸਹੀ ਹੋ, ਵੋਟ ਸਾਡੇ ਕੋਲ ਹੱਥੀਂ ਫੜ ਲੈਣ ਭਾਵੇਂ ਵੋਟ।
ਬਸ ਠੀਕ ਹੈ, ਠੀਕ ਹੈ।
ਮੈਂ ਦੁਕਾਨ ਤੇ ਇੰਨਾ ਔਖਾ ਵਾਂ। ਹਾਂ। ਵੀ ਮੁੰਡਾ ਆਵੇ, ਅਸੀਂ ਭਾਵੇਂ ਰੋਟੀ ਤੋਂ ਬੈਠੇ ਹੋਈਏ।
ਜੀ।
ਉਹਨੇ ਸਾਨੂੰ ਮੋਟਰਸਾਈਕਲ ਤੇ ਲੈ ਜਾਣਾ।
ਜੀ।
ਤੇ ਮੋਟਰਸਾਈਕਲ ਛੱਡ ਕੇ ਜਾਣਾ।
ਹਾਂ।
ਤੇ ਗਾਹਕ ਜਿਹੜਾ ਕੋਈ ਨਹੀਂ ਲੰਘ ਕੇ ਆਇਆ।
ਇਹ ਪਾਣੀ ਤੋਂ ਲੰਘਣ ਤੋਂ ਗਾਹਕ ਵੀ ਨਹੀਂ ਆਉਂਦੇ?
ਨਾ।
ਇਹ ਕਿੰਨੇ ਚਿਰ ਤੋਂ ਇਸ ਤਰ੍ਹਾਂ ਹੀ ਆ?
ਇਹ ਹੁਣ ਤਾਂ 2-3 ਮਹੀਨੇ ਹੋ ਗਏ ਨੇ, ਬਿਲਕੁਲ ਹੀ ਇਸ ਤਰ੍ਹਾਂ ਹੋ ਗਿਆ।
ਅੱਛਾ, ਕਦੀ ਸਰਕਾਰੀ ਦਰਬਾਰੇ ਸ਼ਿਕਾਇਤ ਕੀਤੀ ਕਿਸੇ ਮੰਤਰੀ ਨੂੰ, ਕਿਸੇ ਮੈਂਬਰ ਨੂੰ, ਕਿਸੇ ਸਰਪੰਚ ਨੂੰ ਮਿਲੇ ਕਦੀ?
ਮੈਂ ਇਹ ਇਹਨਾਂ ਬਾਰੇ, ਇਹ ਪਿੱਛੇ ਗਏ ਸੀ। ਇਹ ਇਹਨਾਂ ਨੂੰ ਪਤਾ ਹੈ ਕਿ ਉਹਨਾਂ ਨੇ ਇਹਨੂੰ ਕੀ ਜੋ ਇਹਨਾਂ ਨੂੰ ਜਵਾਬ ਦਿੱਤਾ।
ਕੋਈ ਜਵਾਬ ਨਹੀਂ ਦਿੱਤਾ।
ਕਿਉਂ ਮੈਂ ਤਾਂ ਗਿਆ ਨਹੀਂ।
ਚਲੋ, ਚਲੋ।
ਇਹ ਗਏ ਜ਼ਰੂਰ ਸਾਰੇ।
ਠੀਕ ਹੈ। ਕੀ ਮੁਸ਼ਕਲਾਂ ਜੀ ਪਿੰਡ ਦੀਆਂ?
ਪਿੰਡ ਦੀਆਂ ਮੁਸ਼ਕਲਾਂ ਤਾਂ ਬਹੁਤ ਨੇ, ਪਰ ਜਿੱਥੇ ਆਪਾਂ ਖੜ੍ਹੇ ਆਂ, ਜੀ। ਇਹ ਘਰਿਆਲੇ ਪਿੰਡ ਦਾ ਮੱਖੀ ਵਾਲਾ ਵਿਹੜਾ ਇਹਦਾ ਨਾਂ ਆ, ਇਹ ਗਰੀਬਾਂ ਦਾ ਮੁਹੱਲਾ ਆ। ਇੱਥੇ ਪਾਣੀ ਪਾਣੀ ਆ, ਗੰਦਾ ਪਾਣੀ ਘਰਾਂ ਦਾ ਆਉਣ ਡਿਆ। ਛੱਪੜ ਦਾ ਪਾਣੀ ਵਾਪਸ ਇੱਧਰ ਨੂੰ ਆ ਰਿਹਾ। ਇਹਦੀ ਘਟਨਾ ਬੜੀ ਲੰਮੀ ਹੈ ਸਾਰੀ ਸਟੋਰੀ ਇਹਦੀ, ਵੀ ਅੱਜ ਤੋਂ 10 ਸਾਲ ਪਹਿਲਾਂ ਛੱਪੜ ਡੂੰਘੇ ਕੀਤੇ ਗਏ, ਉਦੋਂ ਅਕਾਲੀ ਸਰਕਾਰ ਸੀ ਇੱਥੇ। ਛੱਪੜ ਡੂੰਘਾ ਕੀਤਾ, ਇੱਥੇ ਤਿੰਨ ਮੌਤਾਂ ਹੋਈਆਂ ਨੇ।
ਜੀ।
ਤੇ ਮਸਲਾ ਫੇਰ ਉੱਥੇ ਦਾ ਉੱਥੇ। ਇਹ ਮਸਲਾ ਇਸ ਤੋਂ ਵੀ ਗੰਭੀਰ ਬਣਨਾ ਹੈ। ਕਿਉਂਕਿ ਆਹ ਜਿਹੜੀ ਜਗ੍ਹਾ ਜਿੱਥੇ ਆਪਾਂ ਖੜ੍ਹੇ ਆਂ, ਇਹਦਾ ਪਾਣੀ ਹੁਣ ਤਾਂ ਬੰਦ ਹੋਇਆ ਹੀ ਪਿਆ ਆ। ਤੇ ਜਦੋਂ ਬਾਰਿਸ਼ਾਂ ਆਉਣੀਆਂ ਨੇ, ਇਹਦੀ ਨਿਕਾਸੀ ਬਿਲਕੁਲ ਹੈ ਨਹੀਂ। ਪਹਿਲਾਂ ਸਾਡਾ ਪਾਣੀ ਘਰਿਆਲੇ ਦਾ ਰੇਲਵੇ ਲਾਈਨ ਦੇ ਨਾਲ ਨਾਲ ਪਾਣੀ ਲੰਘ ਜਾਂਦਾ ਸੀ ਅੱਗੇ ਮਾਨ ਪਿੰਡ ਨੂੰ। ਹੁਣ ਐਤਕੀਂ ਇਹੋ ਜਿਹੀ ਸਥਿਤੀ ਬਣਨੀ ਆ ਵੀ ਰੇਲਵੇ ਲਾਈਨ ਜਿੱਥੇ ਆ, ਉੱਥੇ ਸਾਡਾ ਜਿਹੜਾ ਸਟੇਸ਼ਨ ਆ, ਉਹ ਵੱਡਾ ਬਣ ਰਿਹਾ। ਸਾਰੀ ਉਹਨਾਂ ਨੇ ਭਰਤੀ ਪਾ ਲਈ ਆ। ਇਹ ਪਾਣੀ ਜਿਹੜਾ ਉੱਥੇ ਲੰਘ ਕੇ ਗਾਂਹ ਅੱਗੇ ਨੀਵੇਂ ਪਿੰਡਾਂ ਨੂੰ ਜਾਣਾ ਸੀ, ਥੱਲੇ ਢਾਏ ਨੂੰ ਪਾਣੀ ਡਿੱਗ ਜਾਂਦਾ।
ਜੀ, ਜੀ।
ਉਹ ਪਾਣੀ ਸਾਰੇ ਦਾ ਸਾਰਾ ਇੱਥੇ ਖੜ੍ਹਾ ਹੋਣਾ। ਤੇ ਜੋ ਮੈਨੂੰ ਲੱਗਦਾ ਹੈ, ਇਹ ਹੁਣ ਤਾਂ ਪਾਣੀ ਅਜੇ ਗਿੱਟੇ ਗਿੱਟੇ ਆ। ਜਦੋਂ ਬਾਰਿਸ਼ਾਂ ਹੋ ਗਈਆਂ, ਜੋ ਹਾਲਾਤ ਆ ਪਿਛਲੇ, ਪਹਿਲੀਆਂ ਸਰਕਾਰਾਂ ਨੂੰ ਛੱਡੀਏ, ਹੁਣ ਵਾਲੀ ਸਰਕਾਰ ਦੇ ਜੇ ਆਪਾਂ ਵੇਖੀਏ, ਇੱਥੇ ਨਿੱਤ ਮੰਤਰੀ, MLA ਆਉਂਦੇ ਆ, ਤੇ ਮੈਂ ਤਾਂ ਹੈਰਾਨ ਆ ਵੀ ਗਲੀਆਂ ਜਿਹੜੀਆਂ ਚੰਗੀਆਂ ਭਲੀਆਂ ਗਲੀਆਂ ਨੇ, ਉਹਨਾਂ ਨੂੰ ਪੁੱਟ ਕੇ ਉੱਥੇ ਇੰਟਰਲੌਕ ਲਾਤੀ ਆ। ਸ਼ਮਸ਼ਾਨ ਘਾਟ ਚੰਗੇ ਭਲੇ, ਉਹਨਾਂ ਦੇ ਵਿੱਚ 4-4, 5-5 ਲੱਖ ਲਾ ਕੇ ਇੰਟਰਲੌਕ ਲਾਤੀ ਆ। ਬੜੀ ਹੈਰਾਨੀ ਇਸ ਗੱਲ ਦੀ ਵੀ ਆ ਜਿੱਥੇ ਗਰੀਬ ਰਹਿ ਰਹੇ ਆ। ਇਹ ਸਾਰੇ ਗਰੀਬਾਂ ਨੇ ਤੁਹਾਨੂੰ ਆਪਣਾ, ਆਹ ਤਾਂ ਹੁਣ ਆਪਣੇ ਕੋਲ ਟਾਈਮ ਆ, ਅਚਾਨਕ ਆਪਾਂ ਆ ਗਏ ਇੱਥੇ। ਇੱਥੇ ਤਾਂ 100 ਬੰਦਾ ਇਕੱਠਾ ਹੋ ਸਕਦਾ, ਹਰ ਘਰ ਦੁਹਾਈ ਪਾਵੇਗਾ ਵੀ ਸਰਕਾਰ 2 ਸਾਲਾਂ ਦੇ ਵਿੱਚ ਹੋਣ ਵਾਲੀ ਸਰਕਾਰ ਕੀ ਕਰਨ ਡਈ ਆ। ਜੇ ਮੇਰੇ ਵਰਗੇ ਨੂੰ ਕੋਈ ਪੁੱਛੇ, ਇਹ 5-7 ਲੱਖ ਰੁਪਏ ਦਾ ਮਸਲਾ, ਇੱਥੋਂ ਵੱਡਾ ਨਾਲਾ ਪੁੱਟ ਕੇ ਕੋਈ 2-3 ਫੁੱਟ ਦਾ ਤੇ ਪਿੰਡ ਦੇ ਦੂਜੇ ਪਾਸੇ ਦੂਜੇ ਵੱਡੇ ਛੱਪੜਾਂ ਦੇ ਵਿੱਚ ਪੈ ਸਕਦਾ। ਪਰ ਸਾਡੇ ਜਿਹੜੇ ਆਗੂ ਨੇ, ਇਹਨਾਂ ਨੂੰ ਝੂਠੇ ਲਾਰੇ ਤੇ ਉਦਾਂ ਹੀ ਬਸ ਅਖੌਤੀ ਕਹਿ ਲਓ ਕਿ ਅਸੀਂ ਬਦਲਾਅ ਲੈ ਕੇ ਆ ਰਹੇ ਹਾਂ, ਬਦਲਾਅ ਲੈ ਕੇ ਆ ਰਹੇ ਹਾਂ। ਇਹ ਗਰੀਬਾਂ ਦੇ ਮੁਹੱਲੇ, ਜਿਹੜੇ ਇਦਾਂ ਦੀਆਂ ਮੁਸ਼ਕਲਾਂ ਨੇ ਜਾਂ ਹੋਰ ਮੁਸ਼ਕਲਾਂ, ਉਹਨਾਂ ਵਾਲੇ ਪਾਸੇ ਇਹਨਾਂ ਦਾ ਬਿਲਕੁਲ ਹੀ ਧਿਆਨ ਹੈ ਨਹੀਂ। ਇਹਨਾਂ ਦੇ ਬਸ ਮਗੱਜੇ ਮਾਰੀ ਜਾਂਦੇ, ਅਸੀਂ ਇੰਨੇ ਜਿਹੜੇ ਮੁਹੱਲਾ ਕਲੀਨਿਕ ਬਣਾ ਤੇ, ਉਹ ਕਰਤੇ, ਆਹ ਕਰਤੇ। ਤੇ ਮੁਹੱਲਾ ਕਲੀਨਿਕ ਆ ਜਿਹੜਾ ਪਾਣੀ ਇੱਥੋਂ ਗੰਦਗੀ ਫੈਲ ਰਹੀ, ਜਿਹੜੀਆਂ ਬਿਮਾਰੀਆਂ ਨੇ, ਇਹਨੂੰ ਤਾਂ ਮੁਹੱਲਾ ਕਲੀਨਿਕ ਭਾਵੇਂ 1000 ਮੁਹੱਲਾ ਕਲੀਨਿਕ ਬਣਾ ਲਓ, ਇਹ ਸਾਡੇ ਮੁਹੱਲੇ ਦੇ ਪਿੰਡ ਦੇ ਬੰਦੇ ਤੰਦਰੁਸਤ ਹੋ ਹੀ ਨਹੀਂ ਸਕਦੇ।
ਬਿਲਕੁਲ।
ਇਹ ਸਰਕਾਰਾਂ ਦੇ ਕੋਲ ਸਾਰਾ ਇਹਦੀ ਨਬਜ਼ ਹੈਗੀ ਆ। ਫਿਰ ਬੜੀ ਵੱਡੀ ਹੈਰਾਨਗੀ ਲਗਾ ਦਾ। ਤੇ ਅੱਜ ਤੋਂ ਹਫ਼ਤੇ ਨੂੰ ਵੋਟਾਂ ਨੇ, ਤੇ ਘੱਟੋ ਘੱਟ ਅੱਜ ਹੀ ਇੱਥੇ ਕੋਈ ਪੰਪ ਲਾ ਕੇ ਤੇ ਇਹਨਾਂ ਲੋਕਾਂ ਨੂੰ ਵੋਟ ਤਾਂ ਸੁੱਕੇ ਪੈਰੀਂ ਪਾ ਕੇ ਪਾ ਆਉਂਦੇ, ਮਾੜੇ ਮੋਟੇ ਹੀ ਅੱਥਰੂ ਪੂੰਝ ਲੈਣ। ਪਰ ਏਡੇ ਬੇਸ਼ਰਮ ਲੀਡਰ ਮੈਂ ਸਮਝਦਾ ਸਾਡੇ ਇਲਾਕੇ ਦੇ ਇੱਥੇ, ਉਹਨਾਂ ਨੂੰ ਅਜੇ ਤੱਕ ਭੋਰਾ ਸ਼ਰਮ ਨਹੀਂ ਆਉਣ ਡਈ ਵੀ ਜਿੱਦਣ ਇਹਨਾਂ ਨੇ ਵੋਟਾਂ ਪਾਉਣ ਜਾਣੀਆਂ। ਵੈਸੇ ਤਾਂ ਲੋਕ, ਬੀਬੀਆਂ ਕਹਿ ਰਹੀਆਂ ਨੇ ਵੀ ਸਾਡਾ ਬਾਈਕਾਟ ਆ, ਪਰ ਬਾਈਕਾਟ ਹੋਣਾ ਨਹੀਂ। ਇਹਨਾਂ ਨੂੰ ਉਸ ਦਿਨ ਉਹਨਾਂ ਨੇ 1000 ਰੁਪਈਆ ਕਿਸੇ ਨੇ ਦੇਣਾ, ਕਿਸੇ ਨੇ 2000 ਦੇਣਾ, ਸਕੂਟਰਾਂ ਕਾਰਾਂ ਤੇ ਬਹਾ ਕੇ ਇਹਨਾਂ ਨੂੰ ਬਦੋ ਬਦੀ ਲੈ ਜਾਣਾ, ਇਹਨਾਂ ਨੂੰ ਕਹਿਣਾ ਵੀ ਤੁਹਾਨੂੰ 1000 ਰੁਪਈਆ ਪੈਨਸ਼ਨ ਦਿਆਂਗੇ, ਉਹ ਦਿਆਂਗੇ, ਸਾਰੇ ਝੂਠੇ ਲਾਰੇ। ਇਹ ਗਰੀਬ ਵਿਚਾਰੇ ਉਹਨਾਂ ਦੇ ਲਾਰਿਆਂ ਦੇ ਵਿੱਚ ਆ ਕੇ ਇਸੇ ਤਰ੍ਹਾਂ ਜੂਨ ਪੂਰੀ ਕਰੀ ਜਾ ਰਹੇ ਆ।
ਧੰਨਵਾਦ।